ਪਹਿਲਾਂ ਮੈਂ ਬਹੁਤ ਦੁੱਖ 'ਚ ਸੀਗੀ, ਤਕਲੀਫ 'ਚ ਸੀ। ਜਦੋਂ ਸਰਦੂਲ ਜੀ ਗਏ, ਡੇਢ ਸਾਲ ਮੈਂ ਬਹੁਤ ਅਪਸੈਟ ਸੀ। ਮੈਂਟਲੀ ਤੌਰ ਤੇ ਮੈਨੂੰ ਪਤਾ ਹੀ ਨਹੀਂ ਸੀ ਲੱਗਦਾ। ਮੈਨੂੰ ਬੈਠੀ ਬੈਠੀ ਨੂੰ ਖੋ ਜਾਂਦੀ ਸੀ। ਮੈਨੂੰ ਲੱਗਦਾ ਸੀ ਵੀ ਬੱਚੇ ਮੇਰੇ ਨਿੱਕੇ ਨਿੱਕੇ, ਮੈਂ ਆਪਣੇ ਬੱਚਿਆਂ ਨੂੰ ਨਹੀਂ ਸੀ ਪਛਾਣਦੀ। ਜਦੋਂ ਬੱਚਿਆਂ ਨਾਲ ਮੈਂ ਕਿਹਾ ਵੀ ਇਹ ਕੌਣ ਹੈ, ਸਾਡੇ ਘਰ ਕਾਹਤੋਂ ਬੈਠੇ, ਕਾਹਤੋਂ ਨਹੀਂ ਜਾ ਰਹੇ ਇਹ, ਸ਼ਾਮ ਨੂੰ ਇਹ ਰਾਤ ਨੂੰ ਵੀ ਇੱਥੇ ਕੌਣ ਨੇ ਇਹ? ਬੱਚਿਆਂ ਨੇ ਕਹਿਣਾ ਮੰਮਾ। ਮੈਂ ਕਿਹਾ ਮੰਮਾ ਵੀ ਮੇਰੀ ਮੰਮੀ ਸੀਗੇ, ਕਿਉਂਕਿ ਚਿੱਟੇ ਵਾਲ ਹੋ ਗਏ ਸੀ ਉਹਨਾਂ ਦੇ। ਮੇਰਾ ਧਿਆਨ ਪਿੱਛੇ ਨੂੰ ਚਲੇ ਗਿਆ ਜਦੋਂ ਬੱਚੇ ਮੇਰੇ ਛੋਟੇ ਛੋਟੇ ਹੁੰਦੇ ਸੀਗੇ। ਮੈਂ ਕਿਹਾ ਵੀ ਇਹ ਕੌਣ ਨੇ ਬਜ਼ੁਰਗ ਬੈਠੇ? ਕਹਿੰਦੀ ਮੈਂ ਤੇਰੀ ਮਾਂ ਹੈ। ਮੈਂ ਕਿਹਾ ਨਹੀਂ ਨਹੀਂ, ਮੇਰੀ ਮੰਮੀ ਤਾਂ ਇਦਾਂ ਦੀ ਤਾਂ ਨਹੀਂ ਹੈਗੀ, ਮੇਰੀ ਮੰਮੀ ਬਜ਼ੁਰਗ ਥੋੜੀ ਆ।
ਇਸ ਲੈਵਲ ਤੱਕ?
ਹਾਂਜੀ, ਮੈਂ ਪਿੱਛੇ ਚਲੀ ਗਈ, ਬਿਲਕੁਲ ਹੀ ਯਾਦਾਸ਼ਤ ਮੇਰੀ ਐ ਚਲੀ ਗਈ ਪਿੱਛੇ। ਫਿਰ ਮੈਂ ਭੱਜਣਾ ਰਸੋਈ ਚ ਨੂੰ, ਮੈਂ ਕਿਹਾ ਵੀ ਸਰਦੂਲ ਜੀ ਬਾਹਰ, ਮੈਨੂੰ ਐ ਅੰਦਰ ਹੀ ਚੱਲਣ ਲੱਗ ਗਿਆ ਸੀ ਚੀਜ਼ਾਂ। ਮੈਂ ਕਿਹਾ ਸਰਦੂਲ ਜੀ ਬਾਹਰ ਖੜੇ ਆ, ਪ੍ਰੋਗਰਾਮ ਤੇ ਚੱਲੇ ਆ। ਮੇਰੀ ਰੂਟੀਨ ਹੁੰਦੀ ਸੀ ਇਹ, ਜਦੋਂ ਉਹਨਾਂ ਨੇ ਜਾਣਾ ਮੈਂ ਭੱਜ ਭੱਜ ਕੇ ਉਹਨਾਂ ਦੇ ਦਵਾਈਆਂ, ਉਹਨਾਂ ਦੇ ਟੀਕੇ, ਉਹਨਾਂ ਵਾਸਤੇ ਦੁੱਧ, ਚਾਹ, ਖਾਣਾ ਪੀਣਾ ਸਾਰਾ ਪੈਕ ਕਰਕੇ ਉਹਨਾਂ ਨੂੰ ਆਪ ਆਪਣੇ ਹੱਥਾਂ ਦੇ ਨਾਲ ਗੱਡੀ 'ਚ ਰੱਖਣਾ। ਫਿਰ ਇੱਕ ਇੱਕ ਚੀਜ਼ ਚੈੱਕ ਕਰਨੀ ਕਿ ਆਹ ਚੀਜ਼ ਹੈਗੀ ਆ, ਆਹ ਹੈਗੀ ਆ, ਤੇ ਫਿਰ ਮੈਂ ਉਹਨਾਂ ਦੇ ਕੋਲ ਖੜ ਜਾਣਾ ਇੱਦਾਂ। ਫਿਰ ਉਹਨਾਂ ਨੂੰ ਜਦੋਂ ਵਿਦਾ ਕਰਨਾ ਨਾ, ਗ- ਗੱਡੀ 'ਚ ਉਹਨਾਂ ਨੇ ਬੈਠੇ ਹੋਣਾ ਅੰਦਰ, ਤੇ ਮੈਂ ਉਹਨਾਂ ਦੇ ਤਾਕੀ ਦੇ ਕੋਲ ਇਹਨਾਂ ਦਾ ਹੱਥ ਫੜ ਕੇ ਆਏ ਖੜੀ ਰਹਿਣਾ ਕੋਲ। ਫਿਰ ਜਦੋਂ ਉਹਨਾਂ ਕਹਿੰਦੇ ਜਾ ਹੁਣ ਕਮਲਿਆਂ ਵਾਂਗੂ ਦੇਖੀ ਜਾਂਦੀ ਹੈ ਤੂੰ ਮੈਨੂੰ, ਮੈਂ ਕਿਹਾ ਹਾਂ ਮੈਂ ਇੱਦਾਂ ਦੇਖਦੀ ਹਾਂ ਤੇ ਵੈਸੇ ਉਹੀ ਸੂਰਤ ਤੁਹਾਡੀ ਦਿਮਾਗ 'ਚ ਮੇਰੇ ਵਸ ਜਾਣੀ ਹੈ, ਜਦੋਂ ਤੁਸੀਂ ਵਾਪਸ ਆਉਣਾ ਫਿਰ ਇੱਦਾਂ ਤੁਹਾਨੂੰ ਗੱਡੀ 'ਚ ਦੇਖੂੰਗੀ, ਤਾਂ ਬਸ ਉਦੋਂ ਤੱਕ ਮੈਂ ਕਿਹਾ ਆਹੀ ਸੂਰਤ ਤੁਹਾਡੀ ਮੇਰੇ ਦਿਮਾਗ 'ਚ ਰਹੂਗੀ। ਤੇ ਕਹਿੰਦੇ ਇੰਨਾ ਨਹੀਂ ਕਰੀਦਾ ਹੁੰਦਾ, ਮੈਨੂੰ ਕਹਿੰਦੇ ਸੀ ਇੰਨਾ ਨਹੀਂ ਕਰੀਦਾ ਹੁੰਦਾ, ਰੱਬ ਨਾ ਕਰੇ ਮੈਨੂੰ ਕੁਝ ਹੋ ਗਿਆ ਫਿਰ ਤੇਰਾ ਹਾਲ ਕੀ ਹੋਊਗਾ। ਤੇ ਮੈਂ ਉਹਨਾਂ ਨੂੰ ਕਿਹਾ ਵੀ ਐਦਾਂ ਨਹੀਂ ਕਰੀਦਾ, ਮੈਂ ਤੁਹਾਡੇ ਤੋਂ ਪਹਿਲਾਂ ਜਾਊਂਗੀ। ਮੈਂ ਕਿਹਾ ਮੈਂ ਚਾਹੁੰਦੀ ਹਾਂ, ਮੈਂ ਹਮੇਸ਼ਾ ਰੱਬ ਅੱਗੇ ਦੁਆ ਕਰਨੀ, ਮੈਂ ਸਰਦੂਲ ਜੀ ਦੀਆਂ ਬਾਹਾਂ 'ਚ ਨਾ ਐਦਾਂ ਉਹਨਾਂ ਨੂੰ ਦੇਖਦੀ ਦੇਖਦੀ ਅੱਖਾਂ ਬੰਦ ਹੋ ਜਾਣ, ਮੈਂ ਆਹ ਮੈਂ ਸੋਚਦੀ ਹੁੰਦੀ ਸੀਗੀ। ਤੇ ਮਤਲਬ ਕਿ ਵੀ ਮੈਨੂੰ ਐਦਾਂ ਲੱਗਣ ਲੱਗਾ ਕਿ ਸਰਦੂਲ ਜੀ ਦੀ ਗੱਡੀ ਬਾਹਰ ਆ, ਮੈਂ ਉਹਨਾਂ ਦੇ ਆਹ ਚੀਜ਼ਾਂ ਰੱਖਣੀਆਂ ਨੇ। ਮੈਂ ਭੱਜ ਭੱਜ ਕੇ ਨਾ ਡੱਬਿਆਂ 'ਚ ਪੈਕ ਕਰਕੇ ਭੱਜਣਾ ਬਾਹਰ ਨੂੰ, ਸਾਰਿਆਂ ਨੇ ਦੇਖਣਾ ਕੀ ਕਰਦੀ ਆ। ਮੈਂ ਕਿਹਾ ਸਰਦੂਲ ਜੀ ਬਾਹਰ ਖੜੇ ਆ, ਤੇ ਮੈਂ ਗੱਡੀ ਦੇ ਵਿੱਚ ਮੈਨੂੰ ਲੱਗਣਾ ਵੀ ਬੈਠੇ ਆ ਸਰਦੂਲ ਜੀ, ਮੈਂ ਗੱਡੀ ਦੇ ਕੋਲ ਖੜ ਜਾਣਾ। ਗੱਡੀ ਤਾਂ ਖਾਲੀ ਹੁੰਦੀ ਸੀਗੀ, ਮੈਂ ਗੱਡੀ ਦੇ ਮੂਹਰੇ ਏਦਾਂ ਖੜ ਜਾਣਾ, ਉਹਨਾਂ ਨਾਲ ਗੱਲਾਂ ਕਰੀ ਜਾਣੀਆਂ। ਫਿਰ ਬੱਚਿਆਂ ਦੀ ਹਾਲਤ ਬਹੁਤ ਖਰਾਬ ਹੋ ਜਾਂਦੀ ਸੀਗੀ, ਬੱਚਿਆਂ ਨੇ ਮੈਨੂੰ ਅੰਦਰ ਲੈ ਕੇ ਜਾਣਾ, ਫਿਰ ਪਾਉਣਾ, ਫਿਰ ਉਹਨਾਂ ਨੇ ਮੈਨੂੰ ਦਵਾਈ ਦੇਣੀ, ਫਿਰ ਉਹਨਾਂ ਨੇ ਮੈਨੂੰ ਦਿਖਾਉਣਾ, ਵੀਡੀਓ ਦਿਖਾਣੀ, ਆਹ ਦੇਖ ਪਾਪਾ ਹੈ ਨਹੀਂ ਗੇ ਮੰਮਾ, ਪਾਪਾ ਡੈਥ ਹੋ ਗਈ ਆ, ਆਹ ਦੇਖੋ ਜਾ ਰਹੇ। ਮੈਂ ਕਿਹਾ ਨਹੀਂ ਇਹ ਤਾਂ ਕੋਈ ਹੋਰ ਆ, ਮੈਨੂੰ ਸਮਝ ਹੀ ਨਹੀਂ ਸੀ ਆਉਂਦਾ ਹੁੰਦਾ।